ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿੱਦਾਂ? ਤੇ ਅੱਜ ਆਪਾਂ ਵਲੌਗ ਸਟਾਰਟ ਕੀਤਾ ਹਨਾ, ਪਤਾ ਨਹੀਂ ਮੈਨੂੰ ਸ਼ਾਇਦ ਰਮਨ ਵਲੌਗ ਸਟਾਰਟ ਕਰ ਗਈ ਸੀ ਕਿ ਨਹੀਂ ਕਰਕੇ ਗਈ ਸੀ। ਤੇ ਅੱਜ ਆਪਾਂ ਚੱਲੇ ਆਂ ਭੋਗ ਤੇ, ਕੋਠੇ ਛਪੜੀ ਵਾਲਿਆਂ ਦੇ ਵਿੱਚ, ਜਿਨ੍ਹਾਂ ਨੂੰ ਕੋਠੇ ਚੇਤ ਵਾਲੇ ਵੀ ਕਹਿ ਦਿੰਦੇ ਆ। ਭੂਆ ਜੀ ਦੀ ਬੇਟੀ ਕੇ ਭੋਗ ਆ ਉੱਥੇ। ਤੇ ਸਮਰੀਤ ਰੈਡੀ ਆ ਬੇਟਾ? ਸਮਰੀਤ ਹੋ ਗਈ ਆ ਰੈਡੀ। ਤੇ ਨਵੂ ਨੂੰ ਅਸੀਂ ਨਹੀਂ ਲੈ ਕੇ ਜਾਵਾਂਗੇ ਨਾਲ, ਕਿਉਂਕਿ ਨਵੂ ਹੋਈ ਪਈ ਆ ਬਿਮਾਰ। ਉਹਨੂੰ ਰਾਤ ਵੀ ਦੋ ਵਾਰੀ ਮੈਡੀਸਨ ਦਿੱਤੀ ਤੇ ਉਹਨੂੰ ਉਲਟੀਆਂ ਵਗੈਰਾ ਲੱਗੀਆਂ ਪਈਆਂ ਹਨਾ। ਤੇ ਸਮਰੀਤ ਹੋ ਗਈ ਰੈਡੀ ਤੇ ਗੱਡੀ ਆਪਾਂ ਕਰਤੀ ਆ ਸਟਾਰਟ। ਮੰਮੀ ਹੋਈ ਜਾਂਦੇ ਆ ਰੈਡੀ। ਮੰਮੀ ਹੋ ਗਏ ਤਿਆਰ ਤੁਸੀਂ? ਤੇ ਆਪਾਂ ਅੱਜ ਤੁਹਾਨੂੰ ਅਖੰਡ ਪਾਠ ਦਾ ਹਨਾ ਬਲੌਗ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਮਿਲਦੇ ਹਾਂ ਆਪਾਂ। ਆਪਣੇ ਅੱਧੇ ਘੰਟੇ ਦਾ ਤਾਂ 20 ਮਿੰਟਾਂ ਦਾ ਰਸਤਾ ਵੀ ਹੈਗਾ। ਹਾਂ ਵੀ ਨਬੂ, ਬਾਏ। ਆ ਮੇਰਾ ਨਬੂ ਪੁੱਤ, ਹੁਣ ਤੂੰ ਠੀਕ ਆ? ਤੇਰਾ ਬੁਖਾਰ ਲਹਿ ਗਿਆ ਇੱਕ ਵਾਰੀ ਹਨਾ? ਚੱਲ ਆ ਕੇ ਦਵਾਈ ਦੇਵਾਂਗੇ ਤੈਨੂੰ ਫਿਰ। ਕਿਵੇਂ ਬੀਬੀ?
ਮੈਂ ਪਰਸੋਂ ਆਏ ਭੋਗ ਤੇ ਵਾਲੀ ਮੰਮੀ ਨਾਲ ਜਾਊਗੀ ਜੇ ਤੂੰ ਘਰੇ ਰਵੇਂਗਾ।
ਪਰਸੋਂ ਕਿੱਥੇ ਆ ਭੋਗ?
ਤੇ ਅੱਜ ਸਵੇਰੇ ਪਰਸੋਂ ਇਹ ਘਰ ਸਾਂਭੂਗੀ।
ਪਰਸੋਂ ਭੋਗ ਕਿੱਥੇ ਆ?
ਠਹਿਰ ਕੇ।
ਚਲਿਏ ਜੀ। ਹਾਂ, ਤੇਰਾ ਫੀਤਾ ਬੰਨ੍ਹਦਾ ਪੁੱਤ, ਇੱਕ ਮਿੰਟ। ਲਓ ਜੀ, ਆਪਾਂ ਪਹੁੰਚ ਗਏ, ਮੰਨ ਲਓ ਦਾਨ ਸਿੰਘ ਵਾਲਾ ਪਿੰਡ ਜਿਹੜਾ ਟੱਪ ਗਏ ਤੇ ਸਿੰਮੂ ਬੈਠਾ ਅੱਗੇ। ਅੱਜ ਪਲੈਨਿੰਗ ਸਾਡੀ ਇਹ ਸੀ, ਜਿੱਦੇ ਫੋਨ ਆਇਆ ਸੀਗਾ ਹਨਾ ਵੀ ਭੋਗ ਦਾ, ਵੀ ਰਮਨ ਵੀ ਜਾਊਗੀ, ਸ਼ਾਇਦ ਬੀਬੀ ਵੀ ਜਾਵੇ ਉੱਥੇ। ਉਹਦੇ ਐ ਸੀਗਾ ਵੀ ਚਲੋ ਬੀਬੀ ਨੂੰ ਵੀ ਲੈ ਚੱਲਾਂਗੇ। ਤੇ ਵੀ ਚੱਲ ਪਾਪਾ ਕਹਿੰਦਾ ਮੈਂ ਘਰੇ ਰਹਿ ਪਊਂਗਾ, ਚੱਲ ਅਗਲੇ ਪ੍ਰੋਗਰਾਮ ਤੇ ਵੀ ਜਿਹੜਾ ਅੱਗੇ ਆਉਣਾ ਆਪਾਂ ਨੂੰ 31 ਤਰੀਕ ਦਾ ਹਨਾ, ਉਹਦੇ ਤੇ ਚੱਲ ਵੀ ਪਾਪਾ ਕਹਿੰਦਾ ਵੀ ਮੈਂ ਚੱਲ ਵੜੂੰਗਾ ਉੱਤੇ, ਤੇਰੀ ਮੰਮੀ ਨੂੰ ਘਰੇ ਛੱਡ ਦਿਆਂਗੇ। ਮੈਂ ਵੀ ਠੀਕ ਆ। ਤੇ ਪਰ ਅਸੀਂ ਰਹਿ ਗਏ ਗੱਡੀ 'ਚ ਤਿੰਨ ਜਾਣੇ। ਜਾਣਾ ਪੰਜਾਂ ਛੇਆਂ ਜਣਿਆਂ ਨੇ ਸੀਗਾ ਤੇ ਪਰ ਰਹਿ ਗਏ ਅਸੀਂ ਤਿੰਨ ਜਾਣੇ ਇਕੱਲੇ। ਤੇ ਆਪਾਂ ਅਬਲੂ ਪਹੁੰਚਣ ਵਾਲੇ ਆ ਤੇ ਅੱਗੇ ਆਪਾਂ ਕੰਟੀਨਿਊ ਕਰਦੇ ਆ ਵਲੌਗ ਤੁਹਾਡੇ ਨਾਲ, ਹਨਾ ਸਮਰੀਤ? ਹੈਲੋ। ਆਹ ਪੁਲ ਪਤਾ ਨਹੀਂ ਕਿੱਦੇ ਬਣੂਗਾ। ਇਹ ਸਾਡਾ ਦਾਨ ਸਿੰਘ ਵਾਲੇ ਤੋਂ ਜਦੋਂ ਅਬਲੂ ਨੂੰ ਜਾਂਦੇ ਆ, ਰਸਤੇ ਦੇ ਵਿੱਚ ਡਰੇਨ ਆਉਂਦੀ ਆ, ਦੇਖੋ। ਡਰੇਨ ਆ ਪੁੱਤ, ਇਹ ਡਰੇਨ ਆ। ਇਹ ਜਦੋਂ ਆਪਾਂ ਮੁਕਤਸਰ ਨੂੰ ਜਾਂਦੇ ਆ ਤਾਂ ਦੋ ਤਿੰਨ ਵਾਰੀ ਇਹੀ ਡਰੇਨ ਕ੍ਰਾਸ ਕਰਦੇ ਆ ਆਪਾਂ, ਇਸੇ ਦੇ ਉੱਤੋਂ ਦੀ ਲੰਘਦੇ ਆ ਆਪਾਂ, ਦੋ ਤਿੰਨ ਪੁਲ ਆਉਂਦੇ ਆ।
ਕਈਆਂ ਦੇ ਤਾਂ ਪਾਣੀ ਵੀ ਨਹੀਂ ਹੁੰਦਾ ਗਾ।
ਪਾਣੀ ਤਾਂ ਬੇਟੇ ਹੁਣ ਹੁੰਦਾ ਹੀ ਆ ਇਹਦੇ ਚ, ਹਰ ਵਕਤ ਹੀ ਹੁੰਦਾ।
ਹੁਣ ਤਾਂ ਕਈ ਬਾਹਰ ਕਈ ਵਿੱਚ ਨਹੀਂ ਹੁੰਦਾ।
ਧੁੱਪ ਨਿਕਲਿਆ ਹੀ।
ਗਰਮੀਆਂ ਵਿੱਚ।
ਚਲੋ ਇੰਨਾ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਆਪਾਂ ਨੂੰ ਤਾਂ ਇਕੱਲਾ ਆਪਦਾ ਫਿਕਰ ਹੁੰਦਾ, ਰੱਬ ਨੂੰ ਸਾਰਿਆਂ ਦਾ ਫਿਕਰ ਹੁੰਦਾ। ਕੱਲ ਆਪਾਂ ਕਰੀ ਜਾਂਦੇ ਸੀਗੇ ਹਨਾ ਰਾਤ ਵੀ ਪਤਾ ਨਹੀਂ ਕਿਵੇਂ ਰੱਬ ਕਿਹੋ ਜਿਹਾ ਦਿਨ ਲਾਊਗਾ ਵੀ ਉਹਨਾਂ ਦੇ ਭੋਗ ਦਾ ਹਨਾ, ਵੀ ਕਿੰਨਾ ਔਖਾ ਹੋ ਜਾਂਦਾ ਗਾ ਘਰੇ ਚੱਕੜ ਚੀਲੇ ਦੇ ਵਿੱਚ। ਤੇ ਆਹ ਦੇਖ ਲਓ ਵੀ ਰੱਬ ਨੇ ਧੁੱਪ ਕੱਢਤੀ। ਤੇ ਇਹ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਆਪਦਾ ਹੀ ਫਿਕਰ ਆ, ਪਰ ਪਰਮਾਤਮਾ ਨੂੰ ਸਭ ਦਾ ਫਿਕਰ ਹੁੰਦਾ ਹੈ। ਅਬਲੂ ਪਿੰਡ।
ਅਬਲੂ ਪਿੰਡ ਆਪਾਂ ਪਹੁੰਚ ਗਏ।
ਅਬਲੂ ਪਿੰਡ ਆਪਾਂ ਪਹੁੰਚ ਗਏ। ਤੁਸੀਂ ਐਂ ਦੇਖੋ ਵੀ ਜਿਹੜੀ ਆਪਾਂ ਤੁਹਾਨੂੰ ਟ੍ਰੇਨ ਦਾ ਜ਼ਿਕਰ ਕੀਤਾ ਸੀ ਹਨਾ ਪਿੱਛੇ, ਵੀ ਉਹ ਟ੍ਰੇਨ ਆਪਾਂ ਨੂੰ ਤਿੰਨ ਚਾਰ ਵਾਰੀ ਲੰਘਣੀ ਪੈਂਦੀ ਹੈ। ਹੁਣ ਉਹੀ ਟ੍ਰੇਨ ਆਪਾਂ ਫੇਰ ਅੱਗੇ ਲੰਘਾਂਗੇ, ਫੇਰ ਉਸੇ ਟ੍ਰੇਨ ਦੇ ਪੁਲ ਉੱਤੋਂ ਦੀ ਫੇਰ ਲੰਘਣਾ ਆਪਾਂ।
ਮੈਨੂੰ ਸਮਝ ਲੱਗ ਗਿਆ।
ਮੌਸਮ ਕਿੱਡਾ ਘੈਂਟ ਲੱਗਦਾ ਹਨਾ।
ਉਹ ਟ੍ਰੇਨ ਹੀ ਉੱਥੇ ਨਾ, ਉੱਥੇ ਟ੍ਰੇਨ ਆ ਨਾ। ਓਕੇ, ਸਮਝ ਆ ਗਿਆ ਨਾ।
ਉਹ ਸਾਹਮਣੇ ਟ੍ਰੇਨ ਹੀ ਦਿਖਦੀ ਆ। ਆ ਆ ਗਈ ਬਈ ਉਹੀ ਟ੍ਰੇਨ ਫੇਰ। ਹਨਾ ਸਿੰਮੂ, ਉਹੀ ਟ੍ਰੇਨ ਆ ਗਈ ਨਾ।
ਉਧਰ ਵਾਲਾ ਹੋਰ ਰਸਤਾ ਸੀ, ਇੱਧਰ ਵਾਲਾ ਹੋਰ ਰਸਤਾ ਕਿਵੇਂ ਹੋ ਗਿਆ?
ਉਹੀ ਰਸਤਾ ਬੇਟੇ, ਬਸ ਇੰਨਾ ਵੀ ਇਹ ਉਹੀ ਮੋੜ ਘੋੜ ਕੇ ਉੱਥੋਂ ਦੀ ਲੰਘਣਾ ਪੈਂਦਾ ਹੈਗਾ, ਸੜਕ ਤੋਂ ਉੱਤੋਂ ਦੀ।
ਉੱਧਰ ਤਾਂ ਹੋਰ ਰਸਤਾ ਸੀ।
ਰਸਤਾ ਤਾਂ ਹੋਰ ਆ ਪੁੱਤ।
ਰਸਤਾ ਤਾਂ ਹੋਰ ਆ, ਉਹ ਰਸਤਾ ਹੋਰ ਆ ਬੇਟੇ। ਉਧਰੋਂ ਆਪਾਂ ਆਏ ਆ, ਇਧਰ ਨੂੰ ਆਪਾਂ ਜਾ ਰਹੇ ਆ। ਬਸ ਇੰਨਾ ਵੀ ਰਸਤੇ ਦੇ ਵਿੱਚ ਇਹੀ ਟ੍ਰੇਨ ਦੋ ਵਾਰੀ ਪਾਰ ਕਰਤੀ ਆਪਾਂ।
ਆਪਾਂ ਪਹੁੰਚਣਾ।
ਬਸ ਆਪਾਂ ਪਹੁੰਚਣ ਵਾਲੇ ਆ, ਜਮਾਂ ਨੇੜੇ ਆ ਆਪਾਂ।
ਆਪਾਂ ਨੇੜੇ ਆ। ਮੈਨੂੰ ਟਰੱਕ।
ਲਓ ਜੀ, ਪਹੁੰਚ ਗਏ ਆਪਾਂ। ਉਹ ਆਉਂਦਾ ਬਾਈ ਪਰਮਜੀਤ ਆਪਣੇ ਸਾਡੂ ਸਾਹਿਬ ਦਾ। ਤੁਸੀਂ ਉਤਰੋ ਮੰਮੀ, ਠੀਕ ਹੈ, ਮੈਂ ਫਿਰ ਗੱਡੀ ਇੱਧਰ ਲਾ ਦੂੰਗਾ। ਬਾ ਮੰਮਾ ਬੰਨ੍ਹ ਦੂਗੀ, ਦਾਦੀ ਬੰਨ੍ਹ ਦੂਗੀ ਪੁੱਤ। ਕੱਪੜੇ ਨਾ ਖਰਾਬ ਕਰ ਲਈ ਪੁੱਤ, ਨਾਲ ਨਾ ਲੱਗ ਜੇ। ਪਹਿਲਾਂ ਆਪਾਂ ਛਕਦੇ ਆ ਚਾਹ, ਦੁੱਧ ਪਕੌੜਾ, ਫਿਰ ਚੱਲਦੇ ਆ ਅੰਦਰ। ਲਓ। ਲਓ ਜੀ, ਚਾਹ ਪਾਣੀ ਆਪਾਂ ਛਕ ਲਿਆ, ਠੀਕ ਹੈ। ਮੱਥਾ ਆਪਾਂ ਇੱਕ ਵਾਰੀ ਟੇਕ ਲਿਆ ਸੀਗਾ ਤੇ ਹਜੇ ਸਾਨੂੰ ਵੀ ਆਏ ਨਹੀਂ ਸੀਗੇ ਆਪਣੇ ਰਿਸ਼ਤੇਦਾਰ ਕੋਈ ਵੀ, ਨਾ ਆਪਣੇ ਮੁਕਤਸਰ ਵਾਲੇ ਆਏ ਆ, ਨਾ ਕੋਟ ਭਾਈ ਵਾਲੇ ਆਏ ਆ ਜੀ। ਆਪਾਂ ਸਭ ਤੋਂ ਪਹਿਲਾਂ ਆ ਗਏ ਸੀ। ਤੇ ਹੁਣ ਆਪਾਂ ਚੱਲ ਕੇ ਅੰਦਰ ਬੈਠਦੇ ਆ, ਗੁਰਬਾਣੀ ਸੁਣਦੇ ਆ ਬਾਬੇ ਦੀ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰੇ ਰਿਸ਼ਤੇਦਾਰਾਂ ਨਾਲ ਮਿਲਾਵਾਂਗੇ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਅੰਮ੍ਰਿਤ ਨਾਮ ਮਹਾਰਸ ਪੀਨੇ, ਸਤਿਗੁਰ ਤੁਮਰੇ।
ਕੇਕ ਕੱਟ ਰਹੇ ਆ ਬੇਟਾ? ਆਪਾਂ ਤਾਂ ਬਾਹਰ ਖੜੇ ਰਹਿ ਗਏ ਫਿਰ। ਓਹੋ, ਓ ਨੋ, ਓ ਨੋ, ਓ ਨੋ, ਓ ਨੋ, ਓ ਨੋ, ਇਹ ਦੇਖੋ। ਲਓ ਜੀ, ਕੇਕ ਕੱਟ ਰਹੇ ਆ।
ਰਹਿਮਤ, ਰਹਿਮਤ ਵੇਖੀ ਕਿਵੇਂ ਕਰੀ ਜਾਂਦੀ। ਲਾਈਟ ਭੱਜ ਗਈ ਹੋਊ, ਮਿੱਟ ਦੇ ਜਾਓ ਚਲਾ ਮੈਂ। ਇੱਕ ਮਿੰਟ ਆ ਜਾਂਦੇ ਲਾਈਟ ਤੇ ਜਨਰੇਟਰ ਚਲਾਉਣਾ ਮੁੰਡਾ। ਮਨੂ ਏ ਹਲਾ। ਗਰਮ ਹੋ ਲੈਂਦੇ।
ਹਾਂਜੀ ਜੀ ਜੀ ਜੀ, thank you, thank you. ਰੋਕ ਵੀ ਲੈ ਹੁਣ। ਹੋ ਗਿਆ। ਸਾਰੇ ਬਰਥਡੇ ਪਾਰਟੀਆਂ ਛੱਕ ਤਾਂ ਬਹੁਤ ਲਈਆਂ, ਹੁਣ ਪਾਰਟੀ ਦੇਣ ਦੀ ਵਾਰੀ ਆ ਗਈ। ਦਿਓ ਦਿਓ ਨਹੀਂ, ਕੱਢੋ ਕੀ ਪੈਸੇ। ਯਾਰ, ਸ਼ਾਮ ਤੱਕ ਪਾਰਟੀ ਅਰੇਂਜ ਕਰਨੀ ਪੈਣੀ ਆ ਹੁਣ। ਮੈਂ ਪੈਸੇ ਕਿੱਥੋਂ ਕਰਾਂ? ਤੇਰੇ ਸਾਹਮਣੇ ਤਾਂ 20 ਲੱਖ ਆਇਆ ਫਰਸ਼ ਕੇਕ ਵਾਲੇ। ਮਹਾਰਾਜ, ਮੈਂ ਪੈਸੇ ਦੀ।
ਲਓ ਜੀ, ਇਧਰੋਂ ਵੀ ਰਸਤਾ ਹੋਇਆ ਪਿਆ ਬਲੌਕ, ਆਪਾਂ ਨੂੰ ਉਧਰ ਦੀ ਜਾਣਾ ਪਊਗਾ ਹਨਾ। ਆਪਾਂ ਗੱਡੀ ਕਰੀਏ ਬੈਕ।
ਆਉਣ ਲੱਗੇ ਤਾਂ ਨਹੀਂ ਸੀ ਡੈਡੀ।
ਆਉਣ ਲੱਗੇ ਹੈ ਨਹੀਂ ਸੀ ਬੇਟੇ, ਹੁਣ ਹੈਗਾ ਗਾ। ਚਲੋ ਆਪਾਂ ਨੂੰ ਐਂ ਦੀ ਜਾਣਾ ਪਊਗਾ ਫਿਰ। ਮਸਾਂ ਗੱਡੀਆਂ ਕੱਢੀਆਂ ਉੱਥੋਂ ਜਿੱਥੇ ਮੰਨ ਲਓ ਵੀ ਆਪਣੀ ਗੱਡੀ ਲਾਈ ਹੋਈ ਸੀਗੀ ਹਨਾ।
ਗੱਡੀਆਂ ਨਾ ਬਾਹਲੀਆਂ ਜ਼ਿਆਦਾ ਲੱਗੀਆਂ ਪਈਆਂ ਸੀਗੀਆਂ, ਉਹਦੇ ਕਰਕੇ ਗੱਡੀ ਮਸਾਂ ਕੱਢੀ ਆਪਾਂ ਇੱਥੋਂ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਵਾਪਸੀ ਆਪਣੀ। ਆਪਣੇ ਕੋਲੇ ਅੱਜ ਆਉਣਗੇ ਭੂਆ ਜੀ ਕੇ, ਮਤਲਬ ਬਾਈ ਬਿੱਟੂ ਤੇ ਭਾਬੀ ਤੇ ਸਹਿਜ ਮਿਲਣ ਆਉਣਗੇ ਅੱਜ ਆਪਾਂ ਨੂੰ ਹਨਾ। ਤੇ ਸਮਰੀਤ ਨੇ ਵੀ ਖੂਬ ਇੰਜੋਏ ਕਰਿਆ, ਬਟ ਇੱਕ ਚੀਜ਼ ਰਹਿ ਗਈ ਵਿਚਾਰੀ ਦੀ, ਇਹਦੀ ਮਿੱਕੀ ਮਾਊਸ ਨਾਲ ਫੋਟੋ ਕਰਨ ਵਾਲੀ ਰਹਿ ਗਈ। ਉਹ ਨਾ ਪਤਾ ਹੀ ਨਹੀਂ ਕਿੱਧਰ ਉੱਡ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਉਹ ਕੱਪੜੇ ਲਾਹ ਤੇ ਆਪਦੇ।
ਨਹੀਂ, ਉਹਦੇ ਵਿੱਚ ਬੰਦੇ ਹੁੰਦੇ ਆ।
ਹੁੰਦੇ ਤਾਂ ਬੰਦੇ ਹੀ ਆ, ਪਤਾ ਨਹੀਂ, ਤਾਂ ਹੀ ਤਾਂ ਮੈਂ ਕਹਿੰਦਾ ਵੀ ਪਤਾ ਹੀ ਨਹੀਂ ਲੱਗਿਆ ਕਦੋਂ ਕੱਪੜੇ ਲਾਹ ਤੇ ਉਹਨੇ ਆਪਦੇ।
ਕੱਪੜੇ ਲਾ ਦਿੰਦਾ ਸੀ ਉਹ ਮਿੱਕੀ ਮਾਊਸ ਤਾਂ ਕੱਪੜੇ ਲਾ ਦਿੰਦਾ ਸੀ ਵਾਰੀ ਵਾਰੀ।
ਤੇ ਹੁਣ ਆਪਾਂ ਚੱਲਦੇ ਆਂ ਪਿੰਡ, ਅਗਲਾ ਵਲੌਗ ਆਪਾਂ ਕਰਾਂਗੇ ਕੰਟੀਨਿਊ ਅੱਗੇ, ਹੋ ਸਕਦਾ ਇਸ ਤੋਂ ਅੱਗੇ ਕੰਟੀਨਿਊ ਕਰੇ ਰਮਨ।
ਥੋੜਾ ਜਿਹਾ ਬਣਾਇਆ ਸੀ।
ਹੁਣ ਆਪਾਂ ਬਣਾ ਲਿਆ ਜਿਹੜਾ ਬਣਾਉਣਾ ਸੀਗਾ।
ਲਓ ਜੀ, ਆਪਣੇ ਅੱਜ ਆਉਂਦੇ ਰਿਸ਼ਤੇਦਾਰ ਤੇ ਆਪਣੇ ਵੀਰ ਜੀ ਹੈ ਤੇ ਜਾਣੀ ਕਿ ਮੇਰੇ ਜੇਠ ਤੇ ਜਠਾਣੀ ਤੇ ਉਹਨਾਂ ਦਾ ਬੇਟਾ ਆ ਰਹੇ ਆ, ਮੁਕਤਸਰ ਵਾਲੇ ਭੂਆ ਜੀ ਦਾ ਬੇਟਾ ਤੇ ਉਹਨਾਂ ਦੀ ਨੂੰਹ ਆ ਰਹੇ ਆ।
ਤੁਸੀਂ ਸਾਰੇ ਦੱਸਿਓ ਵੀ ਅੱਜ ਮੈਂ ਵਲੌਗ ਸ਼ੂਟ ਕੀਤਾ ਸਾਰਾ ਵੀ ਕਿਵੇਂ ਲੱਗਿਆ ਹਨਾ, ਮੈਨੂੰ ਹੌਸਲਾ ਜਿਹਾ ਦੇ ਦਿਓ ਬਈ, ਜੇ ਨਾ ਵੀ ਚੰਗਾ ਲੱਗਿਆ ਹੋਇਆ ਤਾਂ ਵੀ ਕਹਿ ਦਿਓ।
ਤੇ ਤੁਸੀਂ ਪਕੌੜੇ ਸ਼ਕੌੜੇ ਖਾਏ? ਹਾਂ, ਤੁਹਾਨੂੰ ਕਿਵੇਂ ਲੱਗਿਆ? ਠੀਕ ਹੈ। ਹਾਂ, ਤੇ ਅੱਜ ਇਹ ਸਾਰੇ ਜਣੇ ਗਏ ਸੀ ਪ੍ਰੋਗਰਾਮ ਤੇ ਹਨਾ, ਸਾਰੇ ਨੇ ਯਾਨੀ ਕਿ ਤਿੰਨੋਂ ਗਏ ਸੀ, ਤਿੰਨ ਅਸੀਂ ਘਰੇ ਸੀ।
ਸਾਰੇ ਤਿੰਨੋਂ ਤਾਂ ਗਏ ਸੀ ਅਸੀਂ
ਆਹ ਦੇਖੀ ਡੋਰ ਗਲ ਚ ਪਊਗੀ, ਆਹ ਡੋਰ ਖਿੱਚੋ। ਅੱਜ ਬਸੰਤ ਪੰਚਮੀ ਹੈ ਨਾ ਬੱਚੇ, ਆਹ ਦੇਖੋ ਆਹ ਸੀ।
ਇੱਧਰ ਗਈ। ਅੱਜ ਤਾਂ ਬਾਲੀਆਂ ਆਈ ਜਾਂਦੀਆਂ ਡੋਰਾਂ, ਮੈਂ ਤਾਂ ਇੰਨੀਆਂ ਦਾ ਇੱਧਰ ਅੜੀ ਪਈ।
ਅੱਜ ਤਾਂ ਬੱਚਿਆਂ ਨੇ ਸਕੂਲ 'ਚ ਵੀ ਉਹ ਕੀਤਾ ਸੀ, ਬੱਚਿਆਂ ਨੇ ਪਤੰਗ ਚੜਾਏ ਸੀ, ਕਿੰਨੇ ਪਤੰਗ ਫਿਰਦੇ ਨਾ, ਕਿੱਡੇ ਸੋਹਣੇ ਦੋ ਪਤੰਗ ਘਰੇ ਡਿੱਗੇ ਆ।
ਹਾਂ, ਅਸੀਂ ਵੀ ਚੜਾਇਆ ਸੀ ਇੱਕ ਪਤੰਗ ਆਉਣ ਸਾਰੀ ਤੇ ਵੱਢਤਾ ਇਹਨਾਂ ਦਾ ਸੀ ਪਤੰਗ, ਅਸੀਂ ਜਿਹੜਾ ਚੜਾਇਆ ਸੀਗਾ ਉਹਦੇ ਨਾਲ।
ਕਿਹਦਾ? ਅੱਛਾ, ਤੇ ਬਸ ਸੁਬਾਹ ਕਿਉਂਕਿ ਮੀਂਹ ਪੈਂਦਾ ਸੀਗਾ ਤੇ ਵਿਹੜਾ ਸੁੰਬਰਿਆ ਨਹੀਂ ਗਿਆ ਸੀਗਾ, ਤਾਂ ਕਰਕੇ ਫਿਰ ਹੁਣ ਮੈਂ ਵਿਹੜੇ ਦੀ ਸਫਾਈ ਕਰਦੀ ਆ ਆਪਣੇ ਉਹਨਾਂ ਦੇ ਦੀਦੀ ਵਰਗਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਹੈ ਜਿਹੜਾ ਮੈਂ ਜਲਦੀ ਜਲਦੀ ਨਿਬੇੜਦਾ। ਬੀਬੀ ਵੀ ਪਿਆਜ਼ ਵਗੈਰਾ ਕੱਟੀ ਜਾਂਦੀ ਆ ਨਾ ਸਬਜ਼ੀ ਦੇ ਲਈ, ਤੇ ਮੈਂ ਬਸ ਸੁੰਬਰਦਾ। ਨਵਰੀਤ ਸਮਰੀਤ ਨੂੰ ਕਿਹਾ ਵੀ ਤੂੰ ਅੰਦਰੋਂ ਸਫਾਈ ਕਰ ਦੇ ਸਾਰਾ। ਹਾਂਜੀ, ਕੀ ਕਰਦਾ? ਪੈਰ ਪੈਰ ਦਾ ਨਾ ਕਰ ਦਿੰਦੀ ਆ ਬਸ ਸਾਰੇ।
ਧੋ ਦੇ, ਧੋ ਹੀ ਦੇ ਉਹਨੂੰ।
ਆਹੋ ਆਪਣਾ ਰੂਮ ਵਾਲਾ, ਹਾਂ ਇਹਦਾ ਤਾਂ ਕੋਈ ਨਹੀਂ, ਇਹਨੂੰ ਇੱਥੇ ਹੀ ਰੱਖ ਦਾਂਗੇ, ਇਹਨੂੰ ਅੰਦਰ ਨਹੀਂ ਰੱਖਦੇ ਅੱਜ।
ਜਿੱਧਰ ਨੂੰ ਹਵਾ ਜਾਂਦੀ ਹੋਈ, ਜਿੱਧਰ ਨੂੰ ਹਵਾ ਜਾਂਦੀ ਹੋਈ ਨਾ, ਇਹਨੂੰ ਤਾਂ ਕਰੇ ਸੁੱਕੂਗਾ।
ਪਤੰਗ ਤੇ ਆ ਗਿਆ।
ਹਾਂ, ਦੋ ਟਰਾਲੀ ਕੋਲੇ ਪਏ ਆ ਵੱਡੇ ਵੱਡੇ, ਦੋ ਪਾੜ ਤੇ।
ਚਲੋ ਜੀ, ਬਸ ਇਹ ਵੀ ਜਾਂਦੇ ਆ। ਰੌਣਕ ਮੇਲਾ ਜਿਹੜਾ ਹੁਣ 2 ਦਿਨ ਲੱਗਣਾ ਤੇ ਪਰ ਅਸੀਂ ਸਵੇਰੇ ਸਕੂਲ ਜਾਣਾ ਹਨਾ। ਚੱਲ ਮੈਂ ਜਲਦੀ ਜਲਦੀ ਕੰਮ ਨਿਬੇੜਾਂ, ਫੋਨ ਆਈ ਜਾਂਦੇ ਆ, ਆ ਰਹੇ ਨੇ ਸਾਰੇ। ਵੇਖਾਂਗੇ ਕਿਹਦਾ ਕਿਹਦਾ ਬਲੌਗ ਬਣ ਸਕੂਗਾ ਕਿ ਨਹੀਂ, ਪਰ ਉਹਨਾਂ ਦੀਦੀ ਵਰਗਿਆਂ ਦਾ ਆਪਾਂ ਕਦੇ ਬਲੌਗ ਪਹਿਲਾਂ ਬਣਾਇਆ ਨਹੀਂ ਸੀ, ਫਸਟ ਟਾਈਮ ਦੇਖਦੇ ਆ, ਕਰਦੇ ਆ ਸ਼ੂਟ। ਉੱਥੇ ਜਾ ਕੇ ਪਤਾ ਨਹੀਂ ਕਿਉਂ ਭੂਆ ਜੀ ਕੇ ਪਿੰਡ ਜਾ ਕੇ ਉੱਧਰ ਨਹੀਂ ਕਦੇ ਬਲੌਗ ਬਣਾਇਆ ਸੀ, ਇੱਧਰ ਤਾਂ ਬਣਾ ਲੈਂਦੇ ਸੀ।
ਇੱਥੇ ਪਤੰਗ ਵਾਧੂ ਆਪਣੇ ਵੀ ਘਰੇ ਹੀ ਪਏ ਆ ਤਿੰਨ ਚਾਰ ਤਾਂ ਡਿੱਗੇ, ਜਿੰਨੇ ਮਰਜ਼ੀ ਚੜਾ ਲੇ।
ਕੀ ਆ ਜਾਓ ਆ ਜਾਓ ਕਿਆ
ਕੰਮ ਕਰਨ ਸਿੱਖ ਲਾ, ਦਾਲ ਪਾਣੀ ਚੀਰਨ ਸਿੱਖ ਲਾ।
ਲੈ ਦੱਸ ਬੀਬੀ, ਹਜੇ ਤੂੰ ਹੈਗੀ ਆ ਦਾਲ ਪਾਣੀ ਚੀਰਨ ਵਾਲੀ ਬੀਬੀ। ਫਿਰ ਇਹਨਾਂ ਦੀ ਦਾਦੀ ਚੀਰਿਆ ਕਰੂਗੀ, ਫਿਰ ਇਹਨਾਂ ਨੂੰ ਸਿਖਾ ਦੇਣਾ। ਨਾਲੇ ਚਹਿਲ ਨਾਲ ਕੰਮ ਸਿਖਾਉਣੇ ਹੋ ਹੀ ਨਹੀਂ ਸਕਦਾ।
ਚਾਹ ਪੀ ਲਓ ਗਾਇਸ।
ਇਹ
ਚਹਿਲ ਤਾਂ ਨਿੱਕੇ ਨਿੱਕਿਆਂ ਨੂੰ ਕੀ ਕਹਿੰਦੇ ਹੁੰਦੇ ਆ, ਹਾਲੀ ਕੱਢ ਲੈਂਦੇ ਆ।
ਚਾਹ ਤਾਂ ਹੀ ਕੱਢਦੇ ਨਿੱਕੇ ਨਿੱਕਿਆਂ ਨੂੰ ਹਾਲੀ।
ਹੈ ਰਮਨ, ਇੱਥੇ ਤੇ ਬੈਠੀ ਤੇ ਬੀਬੀ ਆਇਆ ਦਾ ਕਰੂ ਬੇਬੇ ਦਾ ਦਾਲ ਚੀਰਦੀ ਸੀ ਤਾਂ ਬਾਹਲਾ ਸੁੱਖ ਸੀ ਦਾਲ ਪਾਣੀ।
ਹਾਂ।
ਤੂੰ ਐਂ ਦੇਖ ਵੀ ਮੈਂ ਵੀ ਨਿੱਕਾ ਜਿਹਾ ਕੰਮ ਲੱਗ ਗਿਆ ਤੇ ਸੁਖਜਿੰਦਰ ਤੇ ਮੇਰਾ ਵਿਚਾਰੇ ਤੇ ਵਕਤ ਹੀ ਇਹੋ ਜਿਹਾ ਆ ਗਿਆ, ਉਹਨੂੰ ਤਾਂ ਕਰਨਾ ਹੀ ਪੈਣਾ ਸੀ ਹਨਾ। ਤੇ ਆਪਣੇ ਸਾਰੇ ਹੀ ਵੈਸੇ ਤਕਰੀਬਨ ਜਿੰਨੇ ਵੀ ਚਹਿਲਾਂ ਦੇ ਮੁੰਡੇ ਆ, ਸਾਰੇ ਨਿੱਕੇ ਨਿੱਕੇ ਕੰਮ ਕਰਨ ਲੱਗ ਗਏ। ਸਾਡੇ ਚਹਿਲਾਂ ਦੇ ਮੁੰਡੇ ਮੋੜਾਂ ਮੋੜਾਂ ਤੇ ਘੱਟ ਹੀ ਕੱਢਦੇ ਆ।
ਕੀ ਲੈਣਾ ਫੜ ਕੇ?
ਨਹੀਂ ਖੜੇ ਤੁਸੀਂ ਤਾਂ ਨਹੀਂ ਕਦੇ ਖੜੇ।
ਕੀ ਲੈਣਾ ਕੱਢ ਕੇ ਨਾ, ਆਪੋ ਤਾਂ ਕੋਈ ਨਹੀਂ ਪਤਾ। ਹੋ ਗਿਆ ਹੋ ਗਿਆ।
ਜਵਾਕਾਂ ਨੂੰ ਪਤੰਗ ਚੜਾਉਣ ਦਾ ਰੱਬ ਨੇ ਟਾਈਮ ਦੇ ਹੀ ਦਿੱਤਾ।
ਹਾਂ,
ਆਪਣੇ ਘਰ ਡੱਗ ਪਏ ਮਜ਼ਾ ਆ ਜੇ।
ਅੱਜ ਕੱਪੜੇ ਵਗੈਰਾ ਮੈਂ ਧੋਣੇ ਨੀ ਕਿਉਂਕਿ ਕੱਲ ਧੋਤੇ ਸੀ, ਪੋਚੇ ਪੂਚੇ ਵੀ ਲਾਤੇ ਸੀ, ਪਰ ਅੱਜ ਟਾਈਮ ਹੈ ਨਹੀਂ।
ਉਧਰ ਖੇਤਾਂ ਵਾਲੇ ਆਉਂਦੇ ਆ ਉਹ।
ਆਪਣੇ ਵੀ ਮਿਊਜ਼ਿਕ ਸਿਸਟਮ ਚੱਲ ਪਿਆ ਬਠਿੰਡੇ, ਜਿਵੇਂ ਬਠਿੰਡੇ 'ਚ ਚੱਲਦਾ ਹੁੰਦਾ ਨਾ, ਬਠਿੰਡੇ 'ਚ ਚੱਲਦੇ ਆ ਡੈਕ ਡੁੱਕ ਹੋਵੇਗਾ।
ਉਹ ਲਾਈ ਬੈਠੇ ਜਵਾਕ।
ਉਹ ਦੇਖਦਾ ਨਹੀਂ ਗੇ। ਉਹਦੇ ਗੱਡੀ ਪੂਛ ਆ ਦੀ।
ਕਿਹਦੀ ਪੂਛ ਆ ਪਤੰਗ ਦੀ? ਅੱਛਾ, ਮੈਂ ਕਿਹਾ ਪਤਾ ਨਹੀਂ ਕਿਹਦੀ ਪੂਛ।
ਪਤੰਗ ਦੀ ਕਿੱਡੀ ਪੂਛ।
ਲਿਆ ਪਸ਼ੂ ਬੰਨਣਗੇ ਪੁੱਤ ਕਰਾਂ, ਖੁਰਾਕ ਵੀ ਲਿਆਉਣ ਵਾਲੇ ਚੱਕ ਕੇ।
ਉਹ ਪਰਦਾ ਲਾ ਦਿਓ ਪਲੀਜ਼। ਕੱਲ ਇਹਨਾਂ ਨੇ ਇੰਨਾ ਬੰਦੋਬਸਤ ਕੀਤਾ ਸੀਗਾ, ਸ਼ਾਮ ਨੂੰ ਇੰਨਾ ਜ਼ਿਆਦਾ ਬੰਦੋਬਸਤ ਕਰਕੇ ਗਏ ਸੀ, ਦੇਖ ਲਾ ਫੇਰ।
ਉਹ ਪਤਾ ਕੀ ਹੋਇਆ, ਆ ਇੱਧਰਲਾ ਪਰਦਾ ਮੈਂ ਕੱਲਾ ਬੰਨਣਾ ਰਹਿ ਗਿਆ
ਨਹੀਂ ਨਹੀਂ, ਹਨੇਰੀ ਵੀ ਬਹੁਤ ਸੀ ਨਾ।
ਤੇ ਇੱਧਰ ਕੱਲੀਆਂ ਇੱਟਾਂ ਧਰੀਆਂ ਸੀ, ਉਹ ਇੱਟਾਂ ਸਾਰੀਆਂ ਚੱਕ ਕੇ
ਆ ਗੱਟਾ ਭਰ ਇੱਕ ਪਾਸੇ।
ਚਲੋ ਜੀ, ਵਿਹੜੇ ਦੀ ਸਫਾਈ ਕਰਦੇ, ਬਾਅਦ ਚ ਮਿਲਦੇ।
ਹਾਂ।
ਇੱਕ ਪਤੰਗ ਹੋਰ ਆ ਗਿਆ।
ਡੱਗ ਪੈ ਗਿਆ।
ਪਤੰਗ ਇਕੱਠੇ ਕਰਨ ਤੇ ਅੱਜ ਇਹ।
ਤਿੰਨ ਆ ਗਿਆ, ਇੱਕ ਆ ਮੰਮੀ।
ਤਿਆਰ ਹੋ ਗਏ।
ਠੀਕ ਹੈ। ਲਓ ਜੀ, ਅੱਜ ਤਾਂ ਚਾਰੇ ਪਾਸੇ ਜਿਹੜਾ ਮਿਊਜ਼ਿਕ ਆਨ ਹੀ ਹੈਗਾ, ਚੱਲੀ ਜਾਂਦਾ ਰਹਿੰਦਾ। ਆਇਆ ਪੁੱਤ ਸਿਰ ਵਾਵਾਂ।
ਇਹਨੂੰ ਲਾਉਣਾ ਫੋਨ ਮੈਂ।
ਤੇ ਲਓ ਜੀ, ਮੈਂ ਮਸਾਲਾ ਵਗੈਰਾ ਜਿਹੜਾ ਬਣਾ ਕੇ ਰੱਖਦਾ, ਫਿਰ ਬਣਾ ਲਾਂਗੇ ਕੋਈ ਸਬਜ਼ੀ ਭਾਜੀ ਜਿਹੜੀ ਵੀ ਬਣਾਉਣੀ ਆ। ਤੇ ਅੱਜ ਮੈਂ ਕੱਪੜੇ ਵੀ ਨਹੀਂ ਚੇਂਜ ਕੀਤੇ, ਬਸ ਉਹੀ ਪਾਈ ਫਿਰਦੀ ਹਾਂ, ਫਿਰ ਛੱਡ ਪਰੇ। ਲਓ ਜੀ, ਰਿਸ਼ਤੇਦਾਰ ਆ ਗਏ। ਨਵੂ ਦੇ ਵਿਚਾਰੀ ਦਾ ਸਿਰ ਨਹੀਂ ਵਾਹਿਆ ਗਿਆ, ਕੱਲ੍ਹ ਨਹੀਂ ਵਾਹਿਆ, ਅੱਜ ਨਹੀਂ ਵਾਹਿਆ। ਫਿਰ ਮੈਂ ਸਬਜ਼ੀ ਬਣਾਉਣ ਲੱਗ ਆ ਗਏ, ਆ ਗਏ, ਆ ਗਏ ਬੇਟੇ, ਆ ਗਏ।
ਆ ਜਾ, ਆ ਨੇ ਆ ਗਏ।
ਆਉਂਦੇ ਆ ਤੇ ਡੈਡੀ ਹੋਰੇ?
ਹਾਂ, ਕਹਿੰਦੇ ਸੀ ਗੱਡੀ ਤੋਂ ਤਾਂ ਵਲੌਗ ਬਣਾ ਦਿਓ। 10 ਮਿੰਟ ਤੇ ਆਉਂਦੇ ਆ।
ਓਏ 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 ਓਏ, ਗਿਆ ਗਿਆ। ਵਿੱਚ ਬਣਾ ਲੈ, ਵਿੱਚ ਬਣਾ।
ਪਾਵਰ ਬੈਂਕ ਬਾਹਰ ਲੈ ਕੇ ਨਾ ਚਾਰਜ ਲਾ ਲਾ।
ਓਕੇ।
ਆਹ ਸ਼ੀਸ਼ੇ ਅੰਦਰ ਨੂੰ ਕਰ ਲੈ।
ਲੈ
ਪਿੱਛੋਂ ਸਹੀ ਹੈ ਨਾ ਹੁਣ ਤਾਂ ਲੱਗਦੀ।
ਸਤਿ ਸ਼੍ਰੀ ਅਕਾਲ।
ਪਤੰਗ ਉਡਾਉਣਾ?
ਪਤੰਗ ਡਾਲੋ ਡਾਲੋ ਡਾਲੋ।
ਚਾਰ ਆ, ਡੋਰ ਵੀ ਬਹੁਤ ਆ।
ਮੇਰੇ ਕੋਲੇ, ਮੈਂ ਡੋਰ ਲੈ ਕੇ ਆਇਆ ਨਾਲ ਪਤੰਗ ਤਿੰਨ।
ਸਾਡੇ ਕੋਲ ਵੀ ਦਿਖਾਵਾ।
ਸਾਡੇ ਕੋਲੇ 10 ਮੇਰੇ ਕੋਲੇ 15 ਪਤੰਗ ਪਏ ਆ ਘਰੇ।
ਨਬੂ ਨੂੰ ਦੇ ਦੇ।
ਮੈਂ 15 ਪਤੰਗ ਪਏ ਆ ਮੇਰੇ ਘਰੇ। ਮੇਰੇ ਘਰੇ 15 ਪਤੰਗ ਪਏ ਆ।
ਜਾ ਨਬੂ ਨੂੰ ਦੇ ਦੇ ਪਤੰਗ ਤੇਰੇ ਕੋਲ।
ਯਾਰ ਮੇਰੇ ਕੋਲੇ ਪਹਿਲੇ ਹੀ ਪਏ ਆ 15 ਪਏ ਆ।
ਨਾਨੀ ਦੋਤੀ ਮਿਲਦੇ ਆ ਉਹਦੇ ਦੇ।
ਤੇ ਫਿਰ ਕੀ ਹੈ?
15 ਪਏ ਆ ਮੇਰੇ ਘਰੇ।
ਆ ਗਿਆ ਨਾਲ ਆ ਗਿਆ।
ਅਸੀਂ ਮਨਤਾਜ ਬੀਬੀ। ਸਤਿ ਸ਼੍ਰੀ ਅਕਾਲ ਬੀਬੀ ਜੀ।
ਪਤੰਗ ਚੜਾਵੇਂਗਾ?
ਮੈਂ ਤਾਂ ਘਰੋਂ, ਮੇਰੇ ਘਰੇ ਤਾਂ 15 ਪਏ ਆ। ਮੈਂ ਕੱਲੇ ਲੈ ਕੇ ਆਇਆ ਤਿੰਨ।
ਤੇਰੇ ਘਰੇ
ਹੋਰ ਲਿਆਂਦੇ।
ਮੈਂ ਕੱਲੇ ਤਿੰਨ ਲੈ ਕੇ ਆਇਆ।
ਤਿੰਨ ਲੈ ਕੇ ਆਏ
ਹਾਂ, ਤੇ ਇੱਕ ਡੋਰ ਲੈ ਕੇ ਆਇਆ। ਚਾਈਨਾ ਡੋਰ, ਚਾਈਨਾ ਨਹੀਂ, ਪਾਂਡਾ ਡੋਰ, ਪਾਂਡਾ, ਪਾਂਡਾ ਡੋਰ।
ਮੰਮਾ, ਮੰਮੀ ਆ।
10 ਮਿੰਟ ਬੈਠੀ ਸੀਗੀ। ਲਓ ਜੀ, ਹੁਣ ਸਾਡੇ ਜਿਹੜੇ ਨਾ ਰੌਣਕ ਮੇਲਾ ਪਹੁੰਚ ਚੁੱਕਿਆ।
ਬੱਲਰ
ਕਿੰਨੇ ਦਿਨ ਰਹੋਗੇ ਹੁਣ? ਕਿੰਨੇ ਦਿਨ?
3 4 ਦਿਨ।
10।
10 ਦਿਨ?
10।
ਵਾਹ।
Very good.
Bowler bowler, ਚੱਲ ਮਾਰ।
ਇਹ ਹੈਗਾ ਮਮਤਾਜ ਆ ਆਪਣੀ ਰਾਣੀ ਹੈਗੀ, ਜਾਣੀ ਕਿ ਆਪਣੀ ਦੋਤੀ ਆ ਪਾਇਆ ਪਈ ਡੋਲੀ ਚ। ਮੈਂ ਕਰੀ ਨੀ ਰਾਣੀ ਹੈਗੀ ਵੀ ਆਪਣੀ ਜਾਣੀ ਕਿ ਦੋਤੀ।
ਮਾਰ ਦੇ, ਚੱਲ ਮਾਰ।
ਉਹਦਾ ਬੇਟਾ ਇਹ ਆਇਆ ਦੀ ਮੰਮੀ ਦੇ ਨਾਨਕੇ ਤੇ ਦੀਦੀ ਵਰਗੇ ਆਏ ਆ। ਅੱਜ ਰੌਣਕ ਮੇਲਾ।
ਆ ਕਿਹੜੀ ਬੋਲ ਸੇਮ ਕੈਪ।
Same time.
ਨਿੱਘੀਆਂ ਬਹੁਤ ਐ।
ਹਾਂਜੀ।
ਟਾਈਮ 7 ਦਾ ਹੋ ਗਿਆ ਜੀ, ਬਸ ਰੋਟੀ ਪਾਣੀ ਲੱਗਦੇ ਆ ਆਪਾਂ। ਤੇ ਇੱਧਰ ਰੋਟੀ ਪਾਣੀ ਬਣੀ ਜਾਂਦਾ ਪਸ਼ੂਆਂ ਦਾ, ਉਹਨਾਂ ਨੂੰ ਵੀ ਲੇਟੀਆਂ ਵਗੈਰਾ ਚਾਰ ਕੇ ਫਿਰ ਹੋ ਜਾਣਗੇ ਫ੍ਰੀ। ਤੇ ਆਪਾਂ ਖੋਲਦੇ ਹਾਂ ਕੁੱਕਰ ਤੇ ਫੜਾਉਣੇ ਆ ਰੋਟੀ, ਤੇ ਮਾਤਾ ਰੋਟੀ ਪਕਾਉਣ ਲੱਗਦੇ ਆ। ਬਾਕੀ ਆਪਣੇ ਸਾਰੇ ਰਿਸ਼ਤੇਦਾਰ ਅੰਦਰ ਬੈਠੇ ਆ, ਚੱਲਦੇ ਆ ਦੇਖਦੇ ਆ ਕੀ ਕਰੀ ਜਾਂਦੇ ਆ ਉਹ। ਰੋਟੀ ਫੜਾਉਣੇ ਸਾਰਿਆਂ ਨੂੰ।
ਹਾਂਜੀ, ਲੱਗਿਆ ਵਾ ਢੇਰ।
ਕੀ ਕਹਿੰਦੇ ਹੁੰਦੇ ਆ ਵਿਆਹ 'ਚ ਕੀ ਭਾਂਡੇ ਮਾਂਜਦੇ ਨੇ?
ਨੈਣ।
ਨੈਣ। ਅੱਜ ਮੈਂ ਨੈਣ ਬਣੀ ਬੈਠੀ ਆ।
ਅੱਜ ਤਾਂ ਨੈਣ ਬਣੀ ਬੈਠੀ ਹੈ ਨਾ।
ਚਲੋ ਭਾਂਡੇ ਤਾਂ ਵੈਸੇ ਵੀ ਅੱਗੇ ਵੀ ਹੁੰਦੇ ਆ, ਤੇ ਆਪਾਂ ਫਿਰ ਬਲੌਗ ਨਹੀਂ ਬਣ ਸਕਿਆ ਉਦੋਂ ਦਾ, ਕਿਉਂਕਿ ਫਿਰ ਇਹ ਆਪਣੀ ਰਾਣੀ ਵੀ ਬਾਹਰੋਂ ਆਈ ਹੋਈ ਆ ਨਾ, ਕਾਫੀ ਕਈ ਸਾਲਾਂ ਬਾਅਦ ਹੀ ਆਈ ਹੈ, ਤੇ ਗੱਲਾਂ ਬਾਤਾਂ ਹੀ ਆ ਜਿਹੜੀਆਂ ਚੱਲ ਪੈਂਦੀਆਂ ਗੀਆਂ, ਫਿਰ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਜਿਹਤੇ ਆਪਾਂ ਸਾਰੇ ਬਲੌਗ ਵੀ ਨਹੀਂ ਬਣਾ ਸਕਦੇ ਹਨਾ।
ਹਾਂ,
ਬਾਕੀ ਮਗਨ ਹੀ ਇੰਨਾ ਹੋ ਜਾਂਦੇ ਗੱਲਾਂ ਬਾਤਾਂ ਦੇ ਵਿੱਚ ਵੀ ਯਾਦ ਹੀ ਨਹੀਂ ਰਿਹਾ ਬਲੌਗ ਬਣਾਉਣਾ। ਹੁਣ ਜਦੋਂ ਉਹ ਸਾਰੇ ਅੰਦਰ ਵੜ ਗਏ, ਪਹਿਲਾਂ ਅਸੀਂ ਸਾਰੀਆਂ ਰਸੋਈ 'ਚ ਬੈਠੀਆਂ ਗੱਲਾਂ ਮਾਰੀ ਜਾਂਦੀਆਂ ਰੋਟੀ ਵਗੈਰਾ ਖਾ ਕੇ, ਤੇ ਹੁਣ ਜਦ ਮੈਂ ਭਾਂਡੇ ਮਾਂਜਣ ਲੱਗੀ ਮੇਰੇ ਹੁਣ ਜ਼ਿਆਦਾ ਮੈਂ ਕਿਹਾ ਬਲੌਗ ਬਿਲਕੁਲ ਵੀ ਨਹੀਂ ਬਣਾਇਆ ਹੈਗਾ ਗਾ, ਤੇ ਕਿਉਂਕਿ ਬਲੌਗ ਆਪਣਾ ਅਧੂਰਾ ਰਹਿ ਜਾਣਾ। ਬਾਕੀ ਰਾਣੀ ਨੂੰ ਤਾਂ ਆਪਾਂ ਰੱਖਾਂਗੇ, ਦੀਦੀ ਵਰਗਿਆਂ ਨੇ ਤਾਂ ਸ਼ਾਇਦ ਨਹੀਂ ਰਹਿਣਾ ਇੰਨੇ ਦਿਨ, ਕਿਉਂਕਿ ਇਹਨਾਂ ਦੇ ਕੰਮਾਂ ਕਾਰਾਂ ਦਾ। ਰਾਣੀ ਹੈਗੀ, ਰਾਣੀ ਆਈ ਹੋਈ ਹੈ ਹੁਣ ਜਾਣੀ ਕਿ ਰਹਿਣ ਤੇ ਲਾ ਕੇ ਜਾਊ, 2-4 ਦਿਨ ਲਾਊਗੀ ਆਪਣੇ ਕੋਲੇ।
ਰਾਣੀ ਤਾਂ ਰਹੂਗੀ 2-4 ਦਿਨ ਹਜੇ।
ਮੁੰਡਾ ਤਾਂ ਕਹਿੰਦਾ 10 ਦਿਨ ਰਹਿਣਾ, ਰਹਿ ਪੈਣਗੇ ਤਾਂ ਤੇ
ਹਾਂ, ਜਿਹਦਾ ਨਾ ਲੱਗ ਗਿਆ ਜੀ ਫਿਰ ਤਾਂ ਰਹਿ ਪਊ, ਪਰ ਆਏਂ ਆ ਨਾ ਫਿਰ ਹੁਣ ਤਾਂ 2 ਦਿਨ ਛੁੱਟੀਆਂ ਬੱਚਿਆਂ ਨੂੰ।
ਜੀ। ਬਾਕੀ ਆਏ ਆ ਚਲ 2 ਦਿਨ ਸੰਡੇ ਤੇ ਮੰਡੇ ਛੁੱਟੀਆਂ ਨਾ, ਜਵਾਕਾਂ ਨਾਲ ਵੀ ਰਹਿ ਪਊਗਾ, ਉਹਨਾਂ ਨਾਲ ਜੀ ਲੱਗ ਜੂਗਾ। ਪਰ ਆਪਣੀ ਗੱਲਾਂ ਵਾਲੀ ਜਿਹੜੀ ਵਿਚਾਰੀ ਨਵਰੀਤ ਹੈ, ਉਹ ਬਿਮਾਰ ਹੈ, ਉਹ ਸੈੱਟ ਹੀ ਨਹੀਂ ਹੈਗੀ। ਹੋ ਸਕਦਾ ਕੱਲ ਨੂੰ ਉਹਨਾਂ ਨੂੰ ਲਈ ਜਾਣਾ ਹੈ ਬਠਿੰਡੇ, ਨਾ ਉਹਨੂੰ ਮੈਡੀਸਨ ਦਵਾ ਕੇ ਲਿਆਉਣੇ ਆ ਦਵਾਈ, ਉਹ ਸੈੱਟ ਨਹੀਂ ਹੈਗੀ ਗੀ ਵਿਚਾਰੀ, ਬਾਹਲੀ ਨਿਢਾਲ ਹੋਈ ਪਈ ਹੈ।
ਕੱਲ ਨੂੰ ਤੁਹਾਨੂੰ ਲੈ ਕੇ ਜਾਵਾਂਗੇ ਬਠਿੰਡੇ, ਇਹਨਾਂ ਨੂੰ ਦਵਾਈ ਦਵਾ ਕੇ ਲਿਆਵਾਂਗੇ। ਸੁੱਤੀ ਪਈ ਆ ਹੁਣ।
ਹੁਣ ਵੀ ਉਹਨੇ ਗੱਲਾਂ ਬਾਤਾਂ ਕੁਛ ਨਹੀਂ, ਸੌਂ ਗਈ ਬਸ ਉਹ ਕਦੋਂ ਦੀ, ਉਹਨੂੰ ਫੀਵਰ ਫੇਰ ਹੋ ਗਿਆ ਸੀਗਾ।
ਹੂੰ
ਦੇਖਦੇ ਹਾਂ ਕੱਲ ਨੂੰ ਜਾਣਾ ਮੈਡੀਸਨ ਲੈਣ ਤੇ ਫਿਰ ਉਦੋਂ ਉਹਨੂੰ ਦਵਾਈ ਦਵਾ ਕੇ ਲਿਆਵਾਂਗੇ। ਬਾਕੀ ਜੇ ਹੋ ਸਕੇ ਤੇ ਅੰਦਰ ਇੱਕ ਅੱਧੀ ਕਲਿੱਪ ਲੈਨੇ ਆ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹੂੰ ਹਾਂਜੀ।